ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਹਾਂ ਦੁੱਧ ਵਧਾਉਣ ਦੇ ਉੱਤੇ। ਦੁੱਧ ਭਾਈ ਜਿਵੇਂ ਹੁਣ ਸਰਦੀ ਤਾਂ ਸਾਰੀ ਜਾਣ ਵਾਲੀ ਆ, ਲੋਹੜੀ ਆਉਣ ਵਾਲੀ ਆਗੀ, ਔਰ ਹਜੇ ਤੱਕਰ ਸਰਦੀ ਨੇ ਆਪ ਦਾ ਰੰਗ ਨਹੀਂ ਦਿਖਾਇਆਗਾ। ਕੀ ਕੀਤਾ ਹੈਗਾ ਵੀ ਥੋੜ੍ਹੀ ਥੋੜ੍ਹੀ ਠੰਡ ਪੈ ਰਹੀ ਹੈ, ਜਿਵੇਂ ਕਿ ਧੁੰਦ ਤੇਲ ਪੈ ਰਹੀ ਹੈ, ਧੁੰਦ ਨਹੀਂ ਪੈ ਰਹੀ, ਔਰ ਅੱਧੇ ਦਿਨੋਂ ਹੀ ਪਸ਼ੂਆਂ ਆਪਾਂ ਬਾਹਰ ਕੱਢ ਸਕਦੇ ਹਾਂ ਤਾਂ ਪਸ਼ੂ ਆਪਣੇ ਅੰਦਰ ਖੜ੍ਹੇ ਆ। ਜਦੋਂ ਅੰਦਰ ਖੜ੍ਹੇ ਠੰਡ ਦੇ ਵਿੱਚ ਪਸ਼ੂ ਆਪਣੇ ਖੜ੍ਹੇ ਆ ਤੇ ਹਰੇਕ ਵੀਰ ਭਰਾ ਦਾ ਦੋ ਦੋ ਕਿੱਲੋ ਦੁੱਧ ਘਟ ਰਿਹਾ ਹੈਗਾ। ਗਾਂ ਹੋਵੇ ਜਾਂ ਮੱਝ ਹੋਵੇ, ਇਹਨਾਂ ਦਾ ਦੁੱਧ ਭਾਈ ਬਹੁਤ ਘਟ ਰਿਹਾ ਹੈਗਾ। ਕਈ ਵੀਰਾਂ ਦੇ ਕਮੈਂਟ ਆਉਂਦੇ ਸੀ ਵੀ ਬਾਬਾ ਜੀ ਸਾਨੂੰ ਤੁਸੀਂ ਕੋਈ ਇਹੋ ਜਿਹੀ ਵੀਡੀਓ ਦੱਸੋ ਜਿਹੜੀ ਹੁਣ ਪੈ ਸਕੇ, ਤੇ ਆਪਾਂ ਉਹਨੂੰ ਉਹ ਕੀਤੀ ਉਹ ਤਿਆਰ ਕਰ ਰਹੇ ਹਾਂਗੇ। ਉਹ ਹੁਣ ਤਿਆਰ ਆਪਾਂ ਐ ਕਰ ਰਹੇ ਹਾਂ, ਹਰੇਕ ਵੀਰ ਭਰਾ ਹੁਣ ਰਿੰਨ ਕੇ ਦਾਣਾ ਪਾਉਂਦਾ ਹੈਗਾ ਆਹ ਸਰਦੀ ਦੇ ਮਹੀਨੇ 'ਚ। ਉਹਦੇ 'ਚ ਕੀ ਕਰਨਾ ਆਪਾਂ, ਦੋ ਸੌ ਗ੍ਰਾਮ ਦੀ ਖੁਰਾਕ ਆਪਾਂ ਜੇ ਪਾਉਣੀ ਸ਼ੁਰੂ ਕਰ ਦਈਏ ਤਾਂ ਉਹਦੇ ਨਾਲ ਆਪਣਾ ਜਿਹੜਾ ਦੁੱਧ ਦਾ ਲੈਵਲ ਘਟਿਆ ਹੈਗਾ ਉਹ ਦੁੱਧ ਦਾ ਲੈਵਲ ਪੂਰਾ ਹੋ ਜੂ। ਉਹ ਹੁਣ ਆਓ ਆਪਾਂ ਦੱਸੀਏ ਤੁਹਾਨੂੰ ਵੀ ਕੀ ਚੀਜ਼ ਲਈ ਆ। ਇਹ ਅੱਜ ਦਾ ਵਿਸ਼ਾ ਹੈਗਾ ਆਪਣਾ ਦੁੱਧ ਵਧਾਉਣ ਤੇ। ਮਿਸਰੀ ਆਪਾਂ ਲੈ ਲਈ ਦੋ ਕਿੱਲੋ, ਤਾਰਾਮੀਰਾ ਲੈ ਲਿਆ ਆਪਾਂ ਦੋ ਕਿੱਲੋ, ਮੇਥੀ ਦਾਣਾ ਲੈ ਲਿਆ ਆਪਾਂ ਪੰਜ ਸੌ ਗ੍ਰਾਮ। ਇਹ ਭਾਈ ਮੇਥੇ ਜਿਹੜੇ ਲੈਣੇ ਆ ਨਾ, ਮੇਥੀ ਦਾਣੇ ਤੇ ਤੇ ਮੇਥਿਆਂ ਦੇ ਵਿੱਚ ਫਰਕ ਹੁੰਦਾ ਹੈ। ਇਹ ਜਿਹੜਾ ਬਰੀਕ ਹੁੰਦਾ ਹੈਗਾ ਇਹਦੇ ਵਿੱਚ ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਨੇਗੇ ਤੇ ਮੇਥਿਆਂ ਦੇ ਵਿੱਚ ਘੱਟ ਹੁੰਦੇ ਆ। ਜੇ ਕਿਸੇ ਵੀਰ ਭਰਾ ਨੇ ਮੇਥੇ ਪਾਉਣੇ ਆ ਤਾਂ ਉਹਦੇ ਵਿੱਚ ਇਹ ਕਮ ਸੇ ਕਮ ਇੱਕ ਕਿੱਲੋ ਪਾਓ। ਤੇ ਚਿੱਟਾ ਜੀਰਾ ਪੰਜ ਸੌ ਗ੍ਰਾਮ ਤੇ ਸੌਂਫ ਪੰਜਾਹ ਗ੍ਰਾਮ ਤੇ ਜਮੈਣ ਦੋ ਸੌ ਗ੍ਰਾਮ ਤੇ ਬੀਜ ਬੰਦ ਆਪਾਂ ਪਾ ਲਓ ਪੰਜ ਸੌ ਗ੍ਰਾਮ। ਬੀਜ ਬੰਦ ਤਾਂ ਇੱਕ ਇਹੋ ਜਿਹੀ ਬਹੁਤ ਜ਼ਿਆਦਾ ਤਕੜੀ ਚੀਜ਼ ਆ ਜਿਹੜੇ ਪਸ਼ੂਆਂ ਦੇ ਭਾਰ ਪੈਂਦਾ ਹੈ, ਕੋਈ ਲਿਗਾਮੈਂਟ ਢਿੱਲੀ ਹੋਈ ਵੀ ਹੈਗੀ ਬੱਚੇਦਾਨੀ ਦੀ ਜਾਂ ਕੋਈ ਬੱਚੇਦਾਨੀ 'ਚ ਨੁਕਸ ਆ, ਖਰਾਬੀ ਆ, ਉਹ ਤਾਂ ਭਾਈ ਬੀਜ ਬੰਦ ਤਾਂ ਇੱਕ ਇਹੋ ਜਿਹੀ ਚੀਜ਼ ਆ, ਦੁੱਧ ਘਟਾਉਂਦਾ ਪਸ਼ੂ, ਉਹ ਤਾਂ ਭਾਈ ਬਹੁਤ ਜ਼ਿਆਦੇ ਆਹ ਤਾਂ ਬਹੁਤ ਜ਼ਿਆਦੇ ਗੁਣਕਾਰੀ ਚੀਜ਼ ਆ ਇਹ। ਅਗਰ ਤੁਸੀਂ ਨੋਰਮਲ ਪਸ਼ੂ ਨੂੰ ਪੰਜਾਹ ਪੰਜਾਹ ਗ੍ਰਾਮ ਕਰਕੇ ਬੀਜ ਬੰਦ ਦਿੰਦੇ ਰਹੋਗੇ, ਇਹ ਜਿਵੇਂ ਕਿ ਆਪਣਾ ਸਰ੍ਹੋਂ ਦੇ ਦਾਣੇ ਹੁੰਦੇ ਆ, ਬਰੀਕ ਇਸ ਤਰ੍ਹਾਂ ਦਾ ਹੁੰਦਾ, ਪੰਸਾਰੀ ਦੇ ਉੱਤੋਂ ਮਿਲ ਜਾਂਦਾ, ਥੋੜ੍ਹਾ ਕੋਸਟਲੀ ਤਾਂ ਜ਼ਰੂਰ ਹੁੰਦਾ ਹੈਗਾ। ਦੋ ਤਿੰਨ ਚੀਜ਼ਾਂ ਇਹਦੇ ਵਿੱਚ ਕੋਸਟਲੀ ਹੈਗੀਆਂ, ਜਿਵੇਂ ਕਿ ਇਹ ਬੀਜ ਬੰਦ ਹੋ ਗਿਆ ਤੇ ਮੇਥੀ ਦਾਣਾ ਹੋ ਗਿਆ ਤੇ ਚਿੱਟਾ ਜੀਰਾ ਹੋ ਗਿਆ। ਇਹ ਭਾਈ ਤਿੰਨ ਕੁ ਚੀਜ਼ਾਂ ਇਹਦੇ ਵਿੱਚ ਕੋਸਟਲੀ ਆ, ਬਾਕੀ ਨੋਰਮਲ ਆ। ਤੁਸੀਂ ਸਾਰੇ ਨੂੰ ਕੁੱਟ ਕੇ ਇਹ ਸਾਢੇ ਕੁ ਛੇ ਕਿੱਲੋ ਦੇ ਕਰੀਬ ਕਰੀਬ ਆਪਣਾ ਸਮਾਨ ਇਹ ਬਣ ਜੂਗਾ।
ਜਦੋਂ ਆਪਣਾ ਸਾਢੇ ਛੇ ਕਿਲੋ ਸਮਾਨ ਬਣ ਗਿਆ, ਇਹਨੂੰ ਕੁੱਟ ਕੇ ਆਪਾਂ ਕਿਸੇ ਬਰਤਨ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਮੈਂ ਤੁਹਾਨੂੰ ਇਹ ਦਿਖਾ ਵੀ ਦਿੰਨਾ ਵੀ ਮੈਂ ਆਪ ਖੁਦ, ਜਿਵੇਂ ਕਿ ਮੈਂ ਤੁਹਾਨੂੰ ਆਹ ਚੀਜ਼ਾਂ ਦੱਸੀਆਂ ਗਈਆਂ, ਮੈਂ ਚੀਜ਼ਾਂ ਭਾਈ ਉਹ ਦੱਸਦਾ ਹੈਗਾ ਜਿਹੜੀਆਂ ਮੇਰੀਆਂ ਖੁਦ ਤਜਰਬਾ ਕਰਿਆ ਵਾ ਔਰ ਮੈਂ ਵਰਤਦਾ ਹਾਂ। ਔਰ ਮੇਰੀਆਂ ਚੀਜ਼ਾਂ, ਜਿਹੜੀਆਂ ਚੀਜ਼ਾਂ ਮੇਰੀਆਂ ਗੀਆਂ ਆਪਦੇ ਪਸ਼ੂਆਂ ਨੂੰ ਪਾਉਣਾ ਹੈ, ਕੋਈ ਸਾਈਡ ਇਫੈਕਟ ਨਹੀਂ ਆ, ਜਿਹੜਾ ਮੈਂ ਸਦੀਆਂ ਤੋਂ ਪਾਉਂਦਾ ਆ ਰਿਹਾ ਹੈਗਾ। ਮੈਂ ਕੀ ਕਰਦਾ, ਜਦੋਂ ਮੇਰਾ ਪਸ਼ੂ, ਕੋਈ ਪਸ਼ੂ ਮੇਰਾ ਸੂ ਪਿਆ, ਕਮ ਸੇ ਕਮ ਜਿਵੇਂ ਹੁਣ ਸਰਦੀ ਆ ਗਈ, ਸਰਦੀ ਦੇ ਵਿੱਚ ਤਾਂ ਮੈਂ ਇਹ ਮਿਸ਼ਰਨ ਤਿਆਰ ਕਰ ਲੈਣਾ। ਆ ਵੇਖੋ, ਆ ਮੈਂ ਚੀਜ਼ ਤਿਆਰ ਕਰੀ ਵੀ ਆ, ਸਾਰੀਆਂ ਚੀਜ਼ਾਂ ਇਹ ਕੁੱਟ ਕੇ, ਇਹਨੂੰ ਮੈਂ ਕੁੱਟ ਕੇ ਤਿਆਰ ਕਰਕੇ। ਤੁਸੀਂ ਐਂ ਕਰੋ ਵੀ ਜਿਵੇਂ ਹੁਣ ਫਰਜ਼ ਕਰੋ ਵੀ ਛੇ ਕਿਲੋ ਆਪਾਂ ਇਹ ਸਮਾਨ ਬਣਾ ਲਿਆ, ਤੁਸੀਂ ਬਾਹਲੀ ਨਾ ਖੇਚਲਾ ਕਰੋ, ਤੁਸੀਂ ਇੱਕ ਵਾਰੀ ਇਹ ਖੁਰਾਕ ਬਣਾ ਕੇ ਛੇ ਕਿਲੋ, ਅਗਰ ਤੁਹਾਡਾ ਤਾਜ਼ਾ ਸੂਇਆ ਪਸ਼ੂ ਆ, ਉਹਨੂੰ ਪਹਿਲੇ ਚਾਰ ਦਿਨ ਛੱਡ ਦਿਓ ਤੁਸੀਂ। ਮੈਂ ਤਾਂ ਦੂਜੇ ਦਿਨ ਹੀ ਦੇਤਾ ਦੇ ਦਿੰਦਾ ਹੁੰਨਾ ਗਾ। ਚਲੋ ਤੁਸੀਂ ਕੋਈ ਗੱਲ ਨਹੀਂ, ਕਈ ਵੀਰ ਭਰਾ ਕਹਿ ਦਿੰਦੇ ਆ ਵੀ ਭਾਈ ਥੋੜਾ ਸੈੱਟ ਹੋ ਜਾਊਗਾ ਪਸ਼ੂ। ਤੁਸੀਂ ਚਾਰ ਦਿਨ ਖੜ ਜਾਓ ਪਸ਼ੂ ਨੂੰ, ਚਾਰ ਦਿਨਾਂ ਤੋਂ ਬਾਅਦ ਇੱਕ ਮੁੱਠੀ ਭਰੋ ਇਹਦੇ ਵਿੱਚੋਂ, ਐਂ ਕਰਕੇ ਆ ਵੇਖੋ, ਇੱਕ ਮੁੱਠੀ ਭਰ ਕੇ ਤੁਸੀਂ ਜਿਹੜਾ ਤੁਹਾਡੇ ਦਾਣਾ ਰਿੱਝਦਾ ਉਹਦੇ ਵਿੱਚ ਤੁਸੀਂ ਰਿੰਨਣਾ ਸ਼ੁਰੂ ਕਰ ਲਓ। ਉਹਦੇ ਵਿੱਚ ਰਿੰਨ ਕੇ ਤੁਸੀਂ ਪਾਓਗੇ ਤੁਸੀਂ ਬਿਲਕੁਲ। ਹੁਣ ਕੀ ਕੀਤਾ ਹੈਗਾ, ਜਿਵੇਂ ਇਹ ਆਪਾਂ ਸਮਾਨ ਤੁਹਾਨੂੰ ਦੱਸਿਆ, ਆਪਾਂ ਕੀ ਆ, ਲੋਕ ਜੜੀਆਂ ਬੂਟੀਆਂ ਖਾਣੋਂ ਹਟ ਗਏ। ਅੱਗੇ ਬਜ਼ੁਰਗ ਬੰਦੇ ਕੋਈ ਮੇਥੇ ਰਲਾਉਂਦਾ ਜਾਂ ਕੋਈ ਅਲਸੀ ਰਲਾਉਂਦਾ ਜਾਂ ਕੁਝ ਹੋਰ ਚੀਜ਼ਾਂ ਰਲਾਉਂਦਾ ਤੇ ਬੁੜੇ ਖਾਂਦੇ ਰਹਿੰਦੇ ਸੀ ਬਜ਼ੁਰਗ ਆਪਣੇ, ਤਾਂ ਉਹ ਭਾਈ ਉਮਰਾਂ ਲੰਮੀਆਂ ਸੀ, ਕੋਈ ਗੋਡਾ ਨਹੀਂ ਦੁਖਦਾ ਸੀ, ਢੂਈ ਨਹੀਂ। ਅਗਰ ਆਪਾਂ ਆ ਮੇਰੇ ਆਖੇ ਲੱਗ ਕੇ ਆਹ ਸਮਾਨ ਤੁਸੀਂ ਪਾਓਗੇ ਪਸ਼ੂਆਂ ਨੂੰ, ਕਮ ਸੇ ਕਮ ਤੁਹਾਡੇ ਪਸ਼ੂਆਂ ਦੇ ਦੁੱਧ ਦੇ ਵਿੱਚ ਤੱਤ ਤਾਂ ਤੁਹਾਡੇ ਘਰੇ ਜਾਣਗੇ ਨਾ, ਤੁਹਾਡੇ ਅੰਦਰ ਤਾਂ ਜਾਣਗੇ ਨਾ ਤੱਤ ਉਹ। ਮੈਂ ਭਾਈ ਨਾਲ ਦੀ ਨਾਲ ਜੇ ਪਸ਼ੂ ਦੀ ਸਿਹਤ ਦੇ ਉੱਤੇ ਲੈ ਕੇ ਚੱਲਦਾ ਤਾਂ ਮੈਂ ਬੰਦਿਆਂ ਦੀਆਂ ਸਿਹਤਾਂ ਦੇ ਉੱਤੇ ਵੀ ਲੈ ਕੇ ਇਹ ਚੀਜ਼ਾਂ ਚੱਲਦਾ ਹੈਗਾ। ਅਗਰ ਆਪਾਂ ਜੜੀਆਂ ਬੂਟੀਆਂ ਨਹੀਂ ਖਾ ਸਕਦੇ, ਕਿਉਂ ਕਿਵੇਂ ਨਹੀਂ ਖਾ ਸਕਦੇ? ਹੁਣ ਆਪਾਂ ਨੂੰ ਕਿਸੇ ਨੂੰ ਭਾਈ ਸ਼ੂਗਰ ਆ, ਕਿਸੇ ਨੂੰ ਬਲੱਡ ਪ੍ਰੈਸ਼ਰ ਹੈਗਾ, ਕਿਸੇ ਦਾ ਬੀਪੀ ਲੋ ਹੈਗਾ, ਇਹ ਚੀਜ਼ਾਂ ਘਿਓ ਨਹੀਂ ਖਾਣ ਤੋਂ ਡਾਕਟਰ ਨੇ ਆਪਾਂ ਨੂੰ ਮਨਾ ਕਰਤਾ। ਅਗਰ ਆਪਾਂ ਨੂੰ ਘਿਓ ਡਾਕਟਰ ਖਾਣ ਨੇ ਮਨਾ ਕਰਤਾ, ਦੁੱਧ ਤਾਂ ਨਹੀਂ ਮਨਾ ਕੀਤਾ ਨਾ। ਅਗਰ ਦੁੱਧ ਨੂੰ ਉਬਾਲ ਲਓ ਤੁਸੀਂ, ਉਬਾਲ ਕੇ ਉਹਦੇ ਉੱਤੋਂ ਮਲਾਈ ਲਾਹ ਲਓ, ਮਲਾਈ ਲਾਹ ਕੇ ਤੁਸੀਂ ਇੱਕ ਗਲਾਸ ਜ਼ਰੂਰ ਦੁੱਧ ਦਾ ਪੀਓ ਤਾਂ ਤੁਹਾਨੂੰ ਬਹੁਤ ਬੈਨੀਫਿਟ ਕਰੂਗਾ। ਜਿਵੇਂ ਹੁਣ ਸਰਦੀ ਚੱਲੀ ਜਾਂਦੀ ਆ, ਤੁਸੀਂ ਉਹਦੇ ਵਿੱਚ ਹਲਦੀ ਪਾ ਲਓ ਅੱਧਾ ਚਮਚਾ। ਆਹ ਜੜੀਆਂ ਬੂਟੀਆਂ ਤਾਂ ਉਹਦੇ ਅੰਦਰ ਆ ਹੀ ਗਈਆਂ ਨਾ, ਅਰਕ ਕੱਢ ਕੇ ਪਸ਼ੂ ਨੇ। ਇੱਕ ਪਸ਼ੂ ਪਰਮਾਤਮਾ ਵੱਲੋਂ ਕੁਦਰਤੀ ਸਾਡੇ ਕੋਲੇ ਇਹੋ ਜੀ ਮਸ਼ੀਨ ਆ, ਜਿਹੜੀ ਮੈਂ ਆਪਾਂ ਲੈਬ ਟੈਸਟ ਕਰਾ ਕੇ ਕਹਿ ਦਈਦਾ ਨਾ ਵੀ ਬੰਦੇ ਦਾ ਬਲੱਡ ਟੈਸਟ ਕਰਾਇਆ ਤੇ ਇਹਦੇ ਵਿੱਚ ਭਾਈ ਇੰਨੇ ਗ੍ਰਾਮ ਖੂਨ ਆ, ਇੰਨੇ, ਉਹਦੇ ਵਿੱਚ ਵੀ ਇਹ ਤੁਸੀਂ ਟੈਸਟ ਕਰਾਓਗੇ, ਦੱਸ ਦੂਗਾ ਵੀ ਇਹਦੇ ਵਿੱਚ ਜੜੀਆਂ ਬੂਟੀਆਂ ਇੰਨੇ ਪਰਸੈਂਟ ਆ ਦੁੱਧ ਦੀਆਂ।
ਜੇ ਤੁਸੀਂ ਦੁੱਧ ਵੀ ਟੈਸਟ ਕਰਾਓਗੇ, ਅਗਰ ਤੁਹਾਡੇ ਅੰਦਰ ਜਾਊਗਾ, ਤੁਸੀਂ ਤੰਦਰੁਸਤ ਰਹੋਗੇ। ਆਹ ਕੀ ਕੀਤਾ ਹੈਗਾ ਆਪਾਂ, ਚੀਜ਼ਾਂ ਕਿਹੜੀਆਂ ਕਿਹੜੀਆਂ ਲਈਆਂ ਵੇਖੋ। ਜਿਵੇਂ ਹੁਣ ਫਰਜ਼ ਕਰੋ ਇਹਦੇ ਵਿੱਚ ਮਿਸਰੀ ਆ, ਮਿਸਰੀ ਵੀ ਆਪਣਾ ਜਦੋਂ ਕੋਈ ਵੀ ਪਾਠ ਕਰਾਉਂਦਾ ਜਾਂ ਆਪਾਂ ਘਰੇ ਲਿਆਉਂਦੇ ਤਾਂ ਆਪਾਂ ਜ਼ਰੂਰ ਖਾਂਦੇ। ਤਾਰਾ ਮੀਰਾ ਹੈਗਾ, ਤਾਰਾ ਮੀਰੇ ਦਾ ਭਾਈ ਅੱਗੇ ਤੇਲ ਸਿਰ ਤੇ ਲਾਉਂਦੇ ਲੋਕ ਤੇ ਵਾਲ ਨਹੀਂ ਆਉਂਦੇ ਸੀਗੇ ਚਿੱਟੇ। ਔਰ ਤਾਰਾ ਮੀਰਾ ਇੱਕ ਇੰਨੀ ਚੰਗੀ ਚੀਜ਼ ਆ, ਅਗਰ ਤੜਕਾ ਲਾ ਕੇ ਬੰਦਾ ਤੁਸੀਂ ਖਾਓਗੇ ਨਾ, ਬਿਲਕੁਲ ਤੰਦਰੁਸਤ ਰਹੂਗਾ। ਮੇਥੀ ਦਾਣਾ ਆ ਗਿਆ, ਮੇਥੀ ਦਾਣਾ ਇੱਕ ਇੰਨੀ ਭਰਪੂਰ ਮਾਤਰਾ ਦੇ ਵਿੱਚ ਇਹਦੇ ਚ ਕੈਲਸ਼ੀਅਮ ਪਿਆ ਹੈਗਾ ਬਹੁਤ ਜ਼ਿਆਦੇ। ਬੰਦੇ ਦਾ ਜਿੰਨਾ ਮਰਜ਼ੀ ਸਿਰ ਦਰਦ ਕਰਦਾ ਹੈਗਾ, ਪੇਟ ਭਾਰਾ ਰਹਿੰਦਾ ਹੈਗਾ, ਮੇਥੀ ਦਾਣੇ ਦੀ ਤਲੀ ਲੈ ਲਓ ਤੁਸੀਂ ਤੇ ਬਿਲਕੁਲ ਤਿੰਨ ਚਾਰ ਦਿਨ ਲੈਂਦੇ ਰਹੋ ਤਾਂ ਬਿਲਕੁਲ ਤੁਸੀਂ ਓਕੇ ਦੀ ਰਿਪੋਰਟ ਰਹੂਗੀ। ਚਿੱਟਾ ਜੀਰਾ ਹੈਗਾ, ਚਿੱਟਾ ਜੀਰਾ ਜਿਵੇਂ ਕਿ ਪਸ਼ੂ ਦੇ ਦੁੱਧ ਵਧਾਉਂਦਾ ਹੈਗਾ। ਸੌਂਫ ਆ ਗਈ, ਸੌਂਫ ਤੁਸੀਂ ਹਾਜ਼ਮਾ ਬਿਲਕੁਲ ਹਾਜ਼ਮੇ ਨੂੰ ਕਰਨ ਵਾਲੀ ਆ, ਆਪ ਵੀ ਖਾਂਦੇ ਆਪਾਂ ਪਸ਼ੂਆਂ ਨੂੰ। ਜਮੈਣ ਉਦੋਂ ਉਦੋਂ ਚੰਗੀ ਚੀਜ਼ ਆ। ਜਿਹੜਾ ਹੈਗੇ ਬੀਜ ਬੰਦ, ਬੀਜ ਬੰਦ ਇਹਦੇ ਵਿੱਚ ਭਾਈ ਪਸ਼ੂਆਂ ਦੇ ਕੰਮ ਕਰਦੇ ਆ। ਕਈ ਚੀਜ਼ਾਂ ਪਸ਼ੂਆਂ ਦੇ ਕੰਮ ਕਰਨ ਵਾਲੀਆਂ, ਕਈ ਬੰਦਿਆਂ ਦੇ ਕੰਮ ਕਰਨ ਵਾਲੀਆਂ ਹੈਗੀਆਂ। ਜਿਵੇਂ ਕਿ ਇਹ ਸਾਰੀਆਂ ਦਾ ਅਰਕ ਕੱਢ ਕੇ ਆਪਾਂ ਇਹ ਤਿਆਰ ਕਰਕੇ ਪਸ਼ੂ ਨੂੰ ਦੇਵਾਂਗੇ ਤਾਂ ਇਹਦੇ ਤੱਤ ਆਪਣੇ 'ਚ ਜਾਣਗੇ, ਆਪਾਂ ਤੰਦਰੁਸਤ ਰਹਾਂਗੇ। ਜਿਹੜੀ ਕਿ ਕਿਸੇ ਵੀਰ ਭਰਾ ਨੇ ਪੁੱਛਣਾ ਹੈ, ਕਮੈਂਟ ਕਰਨਾ ਹੈ, ਮੈਂ ਖੁਦ ਆਪਦੀ ਆਪਦੀ ਗਾਂ ਨੂੰ ਦਿੰਨਾ ਹੈਗਾ। ਔਰ ਮੇਰਾ ਜਦੋਂ ਤੋਂ ਸਰਦੀ ਪੈਣ ਲੱਗੀ ਹੈ, ਅੱਜ ਉਹਨੂੰ ਕਮ ਸੇ ਕਮ ਤਿੰਨ ਮਹੀਨੇ ਮੇਰੀ ਗਾਂ ਨੂੰ ਸੂਈ ਨੂੰ ਹੋ ਗਏ, ਤਾਂ ਮੈਂ ਉਦੋਂ ਪਹਿਲੇ ਦਿਨ ਹੀ ਸਮਾਨ ਲਿਆ ਕੇ ਰੱਖ ਲਿਆ ਸੀ। ਮੈਂ ਇਹ ਦੂਜੇ ਦਿਨ ਕਾੜਾ ਪਾਉਣਾ ਸ਼ੁਰੂ ਕਰਤਾ। ਅਗਰ ਤੁਸੀਂ ਵੇਖਣਾ, ਮੇਰਾ ਪਤੀਲਾ ਰਿੱਝੀ ਜਾਂਦਾ, ਉਹਦੇ ਵਿੱਚ ਇੱਕ ਮੈਂ ਮੁੱਠੀ ਜ਼ਰੂਰ ਪਾਈ ਆ। ਇਹਦੇ 'ਚ ਮਿੱਠਾ ਪਾਉਣ ਦੀ ਲੋੜ ਨਹੀਂ ਭਾਈ, ਇਹਦੇ ਵਿੱਚ ਆਪਾਂ ਮਿਸਰੀ ਪਾਤੀ। ਅਗਰ ਤੁਸੀਂ ਮੱਝ ਨੂੰ ਦੇਣਾ ਹੈ ਤਾਂ ਵੀ ਇਹਦੇ ਵਿੱਚ ਮੈਂ ਕਹੂੰਗਾ ਵੀ ਤੁਸੀਂ ਕਮ ਸੇ ਕਮ ਵੀ ਅਗਰ ਤੁਹਾਡੇ ਕੋਲੇ ਵੱਡੀ ਮੱਝ ਆ ਤਾਂ ਉਹਨੂੰ ਪੰਜ ਸੌ ਗ੍ਰਾਮ ਗੁੜ ਪਾ ਲਓ, ਛੋਟੀ ਮੱਝ ਆ ਤਾਂ ਉਹਨੂੰ ਢਾਈ ਸੌ ਦੋ ਸੌ ਗ੍ਰਾਮ ਗੁੜ ਪਾਓ ਤੁਸੀਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਹ ਜਿਹੜੇ ਦੋ ਮਹੀਨੇ ਆ, ਦੋ ਮਹੀਨਿਆਂ ਦੇ ਵਿੱਚ ਸਰ੍ਹੋਂ ਦਾ ਤੇਲ ਭਾਈ ਬੰਦ ਕਰ ਦਿਓ, ਨਾ ਦਿਓ। ਸਰ੍ਹੋਂ ਦਾ ਤੇਲ ਦੇਣ ਦਾ ਕੋਈ ਵੀ ਬੈਨੀਫਿਟ ਨਹੀਂ ਹੈ, ਨਾ ਪਸ਼ੂ ਦੁੱਧ ਵਧੂਗਾ। ਇਹੋ ਜਿਹੀਆਂ ਜੜੀਆਂ ਬੂਟੀਆਂ ਪਾਓ, ਆਪਦਾ ਦੁੱਧ ਵਧਾਓ ਭਾਈ ਤੇ ਮੌਕੇ ਦਾ ਫਾਇਦਾ ਉਠਾਓ। ਵੀਡੀਓ ਵੇਖਦੇ ਹੋ ਤੁਸੀਂ ਔਰ ਤਜਰਬੇ ਵਾਲੀਆਂ ਗੁਣਾਕਾਰੀਆਂ ਪੁਰਾਣੇ ਪਿਛੋਕੜ ਦੇ ਉੱਤੇ ਵੀਡੀਓ ਮੈਂ ਲੈ ਕੇ ਤੁਹਾਡੇ ਵਾਸਤੇ ਆਉਣਾ। ਅਗਰ ਤੁਸੀਂ ਮੈਨੂੰ ਉਤਸ਼ਾਹ ਦਿੰਦੇ ਹੋ, ਪਿਆਰ ਦਿੰਦੇ ਹੋ, ਤੇ ਤਾਂ ਕਰਕੇ ਭਾਈ ਮੈਂ ਤੁਹਾਡੇ ਉਤਸ਼ਾਹ ਦੇ ਉੱਤੇ ਹੀ ਭੱਜਿਆ ਫਿਰਦਾ, ਤੇ ਤਾਂ ਕਰਕੇ ਮੈਂ ਵੀਡੀਓ ਇਸ ਚੈਨਲ ਦੇ ਆਪਦੇ Gurlabh Singh Bathinda ਤੇ ਪਾਉਣਾ। Gurlabh Singh Bathinda ਚੈਨਲ ਵੇਖਣ ਵਾਲਿਆਂ ਨੂੰ, ਮੇਰੇ ਵੀਰਾਂ ਨੂੰ, ਸਰੋਤਿਆਂ ਨੂੰ, ਵੱਡਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।